ਹਾਂਜੀ, ਸਤਿ ਸ਼੍ਰੀ ਅਕਾਲ ਜੀ, ਤੁਹਾਡਾ ਸਵਾਗਤ ਹੈ ਜੀ ਕਿਸਾਨ ਵੀਰੋ ਸੰਦੀਪ ਫਾਰਮ YouTube channel ਤੇ। ਤੇ ਅੱਜ ਜਿਹੜੀ ਆਪਾਂ ਵੀਡੀਓ ਬਣਾ ਰਹੇ ਹਾਂ ਜੀ, ਪਿੰਡ ਮਾਣੂਕੇ ਗਿੱਲ, ਤਹਿਸੀਲ ਨਿਹਾਲ ਸਿੰਘ ਵਾਲਾ ਤੇ ਜ਼ਿਲ੍ਹਾ ਮੋਗਾ ਜੀ। ਸਾਹਮਣੇ ਖੜੀ ਜਿਹੜੀ ਝੋਟੀ ਆ ਜੀ, ਇਹ ਬਾਈ ਜੀ ਹੁਣਾਂ ਦੀ ਵਿਕਾਊ ਆ। ਇਹ ਬਾਈ ਜੀ ਗੱਭਣ ਆ, ਸੂਣ ਵਾਲੀ ਆ ਜੀ, ਪੰਜ ਸੱਤ ਦਿਨ ਲੈਂਦੀ ਆ। ਤੇ ਆਜੋ ਜੀ, ਬਾਕੀ ਆਪਾਂ ਬਾਈ ਜੀ ਹੁਣਾਂ ਨਾਲ ਗੱਲਬਾਤ ਕਰਦੇ ਆ ਤੇ ਤੁਹਾਨੂੰ ਜਿਹੜਾ ਇਹਦੇ ਬਾਰੇ ਆ ਜੀ ਪੂਰੀ ਜਾਣਕਾਰੀ ਲੈ ਕੇ ਦਿੰਦੇ ਆ। ਹਾਂਜੀ ਬਾਈ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ।
ਸਭ ਤੋਂ ਪਹਿਲਾਂ ਤਾਂ ਆਪਣਾ ਨਾਮ ਤੇ ਫੋਨ ਨੰਬਰ ਤੇ ਐਡਰੈਸ ਦੱਸ ਦਿਓ ਜੀ।
ਨਾਮ ਲੱਕੀ ਜੀ, ਪਿੰਡ ਮਾਣੂਕੇ ਗਿੱਲ, ਜ਼ਿਲ੍ਹਾ ਮੋਗਾ, ਤਹਿਸੀਲ ਨਿਹਾਲ ਸਿੰਘ ਵਾਲਾ ਤੇ
ਤੇ ਆਪਣਾ ਫੋਨ ਨੰਬਰ ਵੀ ਬੋਲ ਦਿਓ ਜੀ।
ਫੋਨ ਨੰਬਰ ਅਠਾਨਵੇਂ ਪੰਜ ਬਵੰਜਾ ਅਠਾਨਵੇਂ ਛੇ ਸੌ ਪੰਜ ਹੈ ਜੀ।
ਠੀਕ ਹੈ ਜੀ।
ਹਾਂਜੀ।
ਤੇ ਇਹ ਬਾਈ ਪਹਿਲਾਂ ਨਾ ਜੀ ਝੋਟੀ?
ਪਹਿਲਾ ਸੂਆ ਸੂੰਦੀ ਹੈ ਜੀ।
ਪਹਿਲਾ ਸੂਆ, ਠੀਕ ਹੈ ਜੀ।
ਹਾਂਜੀ।
ਇਹ ਆਪਣੇ ਘਰ ਦੀ ਝੋਟੀ ਸੀਗੀ ਜੀ?
ਇਹ ਗੱਭਣ ਲਈ ਸੀਗੀ ਆਪਾਂ ਤਿੰਨਾਂ ਕੁ ਮਹੀਨੇ ਦੀ।
ਅੱਛਾ, ਤਿੰਨਾਂ ਮਹੀਨਿਆਂ ਦੀ ਗੱਭਣ ਲਈ ਸੀ।
ਹਾਂ ਹਾਂ, ਗੱਭਣ ਲਈ ਸੀ ਝੋਟੀ, ਹੁਣ ਜਾਣੀ ਕਿ ਤਿਆਰੀਆਂ ਚ ਪੰਜ ਸੱਤ ਦਿਨ ਲੈਂਦੀ ਆ।
ਠੀਕ ਹੈ ਜੀ, ਠੀਕ ਹੈ ਜੀ।
ਬਾਕੀ ਸੀਲ ਸਲੱਗ ਵਾਧੂ ਆ।
ਠੀਕ ਹੈ ਜੀ, ਸੀਲ ਵਧੀਆ ਹੈ, ਪੰਜ ਸੱਤ ਦਿਨ ਲੈ ਜੂਗੀ।
ਹਾਂ ਹਾਂ ਹਾਂ, ਪੰਜ ਸੱਤ ਦਿਨ ਲੈ ਜੂਗੀ। ਆਪਾਂ ਕੱਲੀ ਗੱਭਣ ਲਈ ਸੀਗੀ, ਤਿੰਨਾਂ ਕੁ ਮਹੀਨੇ ਦੀ ਗੱਭਣ ਸੀਗੀ।
ਠੀਕ ਹੈ ਜੀ, ਠੀਕ ਹੈ ਜੀ।
ਹਾਂਜੀ ਹਾਂਜੀ।
ਦੇਖ ਸਕਦੇ ਦੋਸਤੋ, ਬਹੁਤ ਸੋਹਣੀ ਝੋਟੀ ਹੈ ਜੀ, ਤੋਰ ਕੇ ਦਿਖਾ ਦਿਓ ਜੀ।
ਬਾਕੀ ਤੋਰ ਕੇ। ਹਾਂਜੀ।
ਸਿੰਗ ਵੀ ਆ ਜਿਹੜਾ ਬਹੁਤ ਸੋਹਣਾ ਲੱਗਿਆ ਹੈ, ਮੂੰਹ ਮੱਥੇ ਦੀ ਵੀ ਬਹੁਤ ਸੋਹਣੀ ਹੈ ਤੇ ਕੱਦ ਕਾਠ ਦੀ ਵੀ ਪੂਰੀ ਉੱਚੀ ਹੈ ਜੀ। ਰਾਜੀ ਬਹੁਤ ਆ ਦੋਸਤੋ। ਲੇਵਾ ਜਿਹੜਾ ਤੁਸੀਂ ਦੇਖ ਹੀ ਸਕਦੇ ਹੋ ਜੀ। ਮੋੜ ਲਿਆਓ ਜੀ। ਬਹੁਤ ਹੀ ਸੋਹਣੀ ਝੋਟੀ ਆ ਤੇ ਜਿਹੜਾ ਪ੍ਰਾਈਜ਼ ਹੈ ਜੀ ਉਹ ਆਪਾਂ ਬਾਈ ਜੀ ਹੁਣਾਂ ਨਾਲ ਗੱਲਬਾਤ ਕਰਦੇ ਹਾਂ। ਦੇਖ ਸਕਦੇ ਹੋ।
ਬਾਕੀ ਸੀਲ ਸੂਲ ਵਾਧੂ ਆ ਜੀ।
ਸੀਲ ਬਹੁਤ ਆ ਬਾਈ ਕਹਿੰਦਾ, ਤੇ ਉੱਚੇ ਲੰਮੇ ਕੱਦ ਕਾਠ ਦੀ ਹੈ, ਕੱਦ ਦੇਖ ਸਕਦੇ ਹੋ ਤੁਸੀਂ ਬਾਈ ਦੇ ਹਿਸਾਬ ਨਾਲ ਹੀ।
ਹਾਂ, ਦਸ ਬਾਰਾਂ ਕਿਲੋ ਮਾਂ ਦਾ ਮਾਂ ਦਾ ਦੁੱਧ ਸੀਗਾ।
ਤੇ ਕੀ ਇਹਦਾ ਮੁੱਲ ਕੀ ਕਰਦੇ ਹੋ ਬਾਈ ਜੀ?
ਆ ਭਾਈ ਲੈਣ ਦੇਣ ਜੀ ਵਾਲਾ ਫਿਕਸ ਜਿਹਾ ਰੇਟ ਆ ਇਹਦਾ ਬਹੱਤਰ ਹਜ਼ਾਰ।
ਠੀਕ ਹੈ ਜੀ,
ਹਾਂ, ਬਸ ਕੋਈ ਮਾੜਾ ਮੋਟਾ ਮਾਨਤਾ ਨਹੀਂ ਹੋਊਗਾ ਇਹਦੇ ਚ, ਕੋਈ ਬਾਹਲਾ ਨਹੀਂ ਇਹਦੇ ਚ।
ਠੀਕ ਹੈ ਜੀ, ਠੀਕ ਹੈ ਜੀ।
ਹਾਂਜੀ।
ਬਹੱਤਰ ਹਜ਼ਾਰ ਰੁਪਈਆ ਜਿਹੜਾ ਬਾਈ ਹੁਣੀ ਮੁੱਲ ਕਰਦੇ ਆ ਜੀ।
ਨੌ ਦਸ ਕਿਲੋ ਦੁੱਧ ਆਰਾਮਦਾਰੀ ਨਹੀਂ ਪਿਆ ਜੀ।
ਸਮਝ ਲਓ ਜੀ ਫਿਕਸ ਹੀ ਆ ਪ੍ਰਾਈਜ਼, ਮਾੜਾ ਮੋਟਾ ਮਾਨ ਤਾਨ ਜ਼ਰੂਰ ਹੋ ਜਾਊਗਾ ਜੀ। ਤੇ ਬਾਕੀ ਜਿਹੜਾ ਬਾਈ ਦਾ ਨੰਬਰ ਹੈ ਜੀ ਉਹ ਸਕਰੀਨ ਤੇ ਚੱਲ ਰਿਹਾ ਹੈ, ਤੁਸੀਂ ਬਾਈ ਉਹਨਾਂ ਨਾਲ ਕੰਟੈਕਟ ਕਰ ਸਕਦੇ ਹੋ ਜੀ ਜੇ ਕਿਸੇ ਵੀਰ ਭਰਾ ਨੂੰ ਇਹ ਝੋਟੀ ਆ ਜਿਹੜੀ ਪਸੰਦ ਆਉਂਦੀ ਆ। ਐਡਰੈਸ ਮੈਂ ਦੁਬਾਰਾ ਫੇਰ ਦੱਸ ਦਿੰਦਾ ਜੀ, ਪਿੰਡ ਮਾਣੂਕੇ ਗਿੱਲ, ਤਹਿਸੀਲ ਨਿਹਾਲ ਸਿੰਘ ਵਾਲਾ ਤੇ ਜ਼ਿਲ੍ਹਾ ਮੋਗਾ। ਹਾਂਜੀ ਬਾਈ, ਸਤਿ ਸ਼੍ਰੀ ਅਕਾਲ ਜੀ, ਮਿਲਦੇ ਹਾਂ ਜੀ ਜਲਦ ਨਵੀਂ ਵੀਡੀਓ ਦੇ ਨਾਲ।